ਅ, ਦੋਸਤੋ, ਪਾਰਾ ਇਸ ਸਮੇਂ ਚੜਿਆ ਹੋਇਆ ਹੈ। ਇੱਕ ਪਾਸੇ ਤਾਂ ਚੋਣਾਂ ਦਾ ਜਿਹੜਾ ਮਾਹੌਲ ਆ ਉਹ ਵੀ ਭਖਿਆ ਹੋਇਆ, ਇਧਰੋਂ ਸੂਰਜ ਦੇਵਤਾ ਭਖਿਆ ਹੋਇਆ ਤੇ ਹੇਠਾਂ ਤੋਂ ਜਿਹੜਾ ਕਿਰਤੀ ਵਰਗ ਹੈ, ਜਿਹੜੇ ਕਿਸਾਨ ਨੇ, ਉਹ ਵੀ ਪੂਰੇ ਭਖੇ ਹੋਏ ਨੇ। ਕਿਸਾਨ ਤੇ ਤਪੇ ਹੋਏ ਤੁਸੀਂ ਕਹਿ ਸਕਦੇ ਹੋ। ਅੱਛਾ ਪ੍ਰਧਾਨ ਜੀ, ਪਿੱਛੇ ਵੀ ਤੁਸੀਂ ਆ ਚੋਣਾਂ ਨੂੰ ਲੈ ਕੇ ਰੈਲੀ ਵੱਡੀ ਜਿਹੜੀ ਹੈਗੀ ਹੈ ਕੀਤੀ, ਮੋਦੀ ਦੀ ਰੈਲੀ ਦਾ ਜਿਹੜਾ ਮੋਦੀ ਦੀ ਨੀਤੀਆਂ ਦਾ ਵਿਰੋਧ ਕਰਨ ਵਾਸਤੇ ਤੁਸੀਂ ਕੀਤਾ, ਉੱਥੇ ਅ, ਤੁਸੀਂ ਬੋਲਦੇ ਹੋਇਆਂ ਕਿਹਾ ਕਿ media ਦਾ ਇੱਕ ਵੀ ਕਰਮੀ ਜਿਹੜਾ ਹੈਗਾ, ਐਡੀ ਵੱਡੀ ਰੈਲੀ ਜਿਹੜੀ ਪ੍ਰਧਾਨ ਮੰਤਰੀ ਤੋਂ ਵੀ ਦੋ ਗੁਣਾ ਜ਼ਿਆਦਾ ਮੈਨੂੰ ਲੱਗਦਾ ਵੱਡੀ ਰੈਲੀ ਸੀ, ਉੱਥੇ media ਦਾ ਕੋਈ ਵੀ ਬੰਦਾ ਜਿਹੜਾ ਹੈਗਾ, ਨਾ ਹੀ ਸੋਸ਼ਲ media ਦਾ ਨਾ ਹੀ ਦੂਜਾ media ਦਾ ਕੋਈ ਬੰਦਾ ਦਿਖਾਈ ਨਹੀਂ ਦਿੱਤਾ। ਉਹਦਾ ਤੁਸੀਂ ਕੀ ਕਾਰਨ ਸਮਝਦੇ ਹੋ ਜੀ?
ਚਲੋ ਦੇਖੋ, ਕਿਸੇ ਤਰ੍ਹਾਂ ਵੀ ਮੋਦੀ ਹਕੂਮਤ ਦਾ ਦਬਾਅ ਹੋ ਸਕਦਾ।
ਜੀ।
media ਵਾਲੇ ਸਾਥੀ ਉੱਥੇ ਕਿਉਂ ਨਹੀਂ ਗਏ? ਕਿਉਂਕਿ ਪ੍ਰਧਾਨ ਮੰਤਰੀ ਦੇ ਮੁਕਾਬਲੇ ਸਾਡੀ ਕਿਸਾਨਾਂ ਦੀ ਇੱਕ ਰੈਲੀ ਛੋਟੀ ਰੈਲੀ ਸਮਝੀ ਉਹਨਾਂ ਨੇ। ਉਹਦਾ ਕੀ ਕਾਰਨ ਹੈ ਉਹ ਤਾਂ ਨਹੀਂ ਮੈਨੂੰ ਪਤਾ। ਮੈਂ ਤਾਂ ਇੱਥੇ ਹਕੀਕਤ ਕਹੀ ਵੀ ਇੱਥੇ media ਵਾਲਾ ਕੋਈ ਸਾਥੀ ਨਹੀਂ, ਠੀਕ ਹੈ ਇਹ ਗੱਲ 'ਚ। ਤੇ ਉਹਦਾ ਕਾਰਨ ਕੀ ਹੈ, ਉਹ ਕਿਉਂ ਨਹੀਂ ਆਏ? ਕਿਉਂਕਿ media ਦੇ ਉੱਤੇ ਹਕੂਮਤ ਦਾ ਬਹੁਤ ਦਬਾਅ ਹੈ, ਬਹੁਤ ਵੱਡਾ media ਦਾ ਕੁਛ ਹਿੱਸਾ ਹੈ ਜਿਹੜਾ ਸਰਕਾਰ ਦਾ ਦਬਾਅ ਨਹੀਂ ਮੰਨਦਾ, ਬਹੁਤ ਵੱਡਾ ਹਿੱਸਾ ਉਹਨਾਂ ਦੇ ਦਬਾਅ ਹੇਠ ਹੈ।
ਜੀ।
ਇਸ ਕਰਕੇ ਉਹ media ਉਹੀ ਬੋਲਦਾ ਜੋ ਸਰਕਾਰ।
ਅੱਛਾ ਪ੍ਰਧਾਨ, ਇੱਕ ਹੋਰ ਤੁਹਾਨੂੰ ਅ, ਇੱਕ ਪੱਤਰਕਾਰ ਨੇ ਪੰਜਾਬ ਦੇ ਬਹੁਤ ਵੱਡੇ, Swarn singh tehna, ਤੁਸੀਂ ਨਾਂ ਉਹਨਾਂ ਦਾ ਸ਼ਾਇਦ ਸੁਣਿਆ ਹੋਵੇਗਾ, ਉਹਨਾਂ ਨੇ ਤੁਹਾਡੇ ਤੇ ਤੇ ਦੂਜੀ ਜਥੇਬੰਦੀਆਂ ਸੰਯੁਕਤ ਕਿਸਾਨ ਮੋਰਚੇ ਦੀਆਂ, ਉਹਨਾਂ ਦੇ ਦੋਸ਼ ਲਾਇਆ ਕਿ ਇਹ ਬੰਦੇ ਘੇਰ ਘੇਰ ਕੇ ਹੰਸਰਾਜ ਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦੇ ਨੇ, ਇਹ ਹੁੱਲੜਬਾਜ਼ ਨੇ, ਹੰਸਰਾਜ ਨੂੰ ਹੀ ਖਾਸ ਤੌਰ ਤੇ ਸ਼ਿਕਾਰ ਬਣਾਇਆ ਜਾ ਰਿਹਾ ਹੈ, ਉਹਨਾਂ ਦੀ ਗੱਡੀ ਦੇ ਸ਼ੀਸ਼ੇ ਭੰਨ ਦਿੱਤੇ ਗਏ। ਜਦੋਂ ਕਿ ਮੈਂ ਇਸ ਗੱਲ ਦਾ ਵੀ ਗਵਾਹ ਹਾਂ ਕਿ ਉਸ ਸਮੇਂ ਮੈਂ ਉੱਥੇ ਮੌਜੂਦ ਸੀ, ਕੋਈ ਉਹਨਾਂ ਦਾ ਸ਼ੀਸ਼ਾ ਨਹੀਂ ਭੰਨਿਆ ਗਿਆ, ਕੋਈ ਉਸ ਤਰ੍ਹਾਂ ਗਾਲੀ ਗਲੋਚ ਜਿਵੇਂ ਉੱਥੇ ਨਹੀਂ ਕੀਤਾ ਗਿਆ। ਪਰ ਤੁਸੀਂ ਉਹਨਾਂ ਦੇ ਬਿਆਨ ਨੂੰ, ਖਾਸ ਤੌਰ ਤੇ ਪੱਤਰਕਾਰ ਦੇ ਬਿਆਨ ਨੂੰ, ਪ੍ਰਾਈਮ ਏਸ਼ੀਆ ਦੇ ਵੱਡੇ ਚੈਨਲ ਦੇ ਉਹ ਪੱਤਰਕਾਰ ਨੇ, ਉਹਨੂੰ ਕਿਵੇਂ ਦੇਖਦੇ ਹੋ?
ਸ਼ਾਇਦ ਇਹ ਟਹਿਣਾ ਸਾਹਿਬ ਦਾ ਬਿਆਨ ਹੈ।
ਹਾਂਜੀ।
ਟਹਿਣਾ ਸਾਹਿਬ ਦਾ ਇਹ ਬਿਆਨ ਮੈਨੂੰ ਨਹੀਂ ਸਮਝ ਆਉਂਦੀ ਵੀ ਕਿਵੇਂ ਹੋ ਗਿਆ। ਪਹਿਲੀ ਗੱਲ ਤਾਂ ਇਹ ਵੀ ਕਿਸਾਨ ਜਥੇਬੰਦੀਆਂ ਕਿਸੇ ਨੂੰ ਅਪਸ਼ਬਦ ਨਹੀਂ ਬੋਲਦੇ।
ਜੀ ਜੀ।
ਜੇ ਕੋਈ ਕਿਸਾਨਾਂ ਦੇ ਵਿੱਚੋਂ ਨੁਮਾਇੰਦਾ ਆ ਕੇ ਕੋਈ ਜਥੇਬੰਦੀ ਦੇ ਵਿੱਚ ਕੋਈ ਬੋਲ ਗਿਆ ਇੱਕ ਬੰਦਾ, ਉਹ ਕਿਸਾਨ ਜਥੇਬੰਦੀਆਂ ਦਾ ਬੋਲ ਨਹੀਂ ਹੁੰਦਾ।
ਹੂੰ
ਉੱਥੇ ਤਾਂ ਇਹ ਵੀ ਨਹੀਂ ਹੋਇਆ, ਉੱਥੇ ਸਵਾਲ ਹੋਏ।
ਜੀ।
ਉਹਨੇ ਜਿਹੜਾ ਡਰਾਮਾ ਕੀਤਾ ਉੱਥੇ ਹੰਸਰਾਜ ਹੰਸ ਨੇ ਕਿ ਮੈਨੂੰ ਇੰਨਾ ਖਤਰਾ ਸੀ, ਉੱਥੇ ਬਰਛੇ ਲਈ ਫਿਰਦੇ ਸੀ, ਉੱਥੇ ਤਲਵਾਰਾਂ ਲਈ ਫਿਰਦੇ ਸੀ।
ਬਿਲਕੁਲ।
ਸਾਡੇ ਜਥੇਬੰਦੀਆਂ ਸੰਯੁਕਤ ਮੋਰਚੇ ਦੇ ਜਥੇਬੰਦੀਆਂ ਹੁਣ ਉੱਥੇ ਖਾਸ ਕਰਕੇ ਜ਼ਮੀਨ ਪ੍ਰਾਪਤੀ ਵਾਲੇ ਸੀ ਸਾਥੀ, ਮਜ਼ਦੂਰ ਸੀ, ਉਹ ਤਾਂ ਇਹੋ ਜਿਹਾ ਕੰਮ ਹੀ ਨਹੀਂ ਕਰਦੇ।
ਹੂੰ ਜੀ ਜੀ ਜੀ। ਕਿਸਾਨ ਜ਼ਖਮੀ ਵੀ ਹੋਇਆ।
ਕਿਸਾਨ ਜ਼ਖਮੀ ਵੀ ਹੋਇਆ ਉੱਥੇ ਇੱਕ। ਅਸਲ ਵਿੱਚ ਜਿਹੜਾ ਇਹ ਹੰਸਰਾਜ ਹੰਸ ਹੈ ਨਾ, ਇਹ ਮਗਰੂਰ ਬਹੁਤ ਹੈ।
ਹੂੰ
ਇਹ ਵਿਚਾਰਾ ਬਣ ਕੇ, ਇਹ ਰੋ ਕੇ, ਇਹ ਨਾਟਕ ਕਰਕੇ ਇਹ ਵੋਟਾਂ ਹਾਸਲ ਕਰਨਾ ਚਾਹੁੰਦਾ। ਇਹਨੂੰ ਐਂ ਹੈ ਵੀ ਮੇਰੇ ਨਾਲ ਲੋਕਾਂ ਦੀ ਹਮਦਰਦੀ ਜੁੜ ਜੂਗੀ ਸ਼ਾਇਦ ਇਸ ਕਰਕੇ। ਪਰ ਇਹ ਜਿੰਨਾ ਲੋਕਾਂ 'ਚ ਨੰਗਾ ਹੋਇਆ, ਸਭ ਤੋਂ ਵੱਧ ਹੁੱਲੜਬਾਜੀ ਹੰਸਰਾਜ ਹੰਸ ਨੇ ਕੀਤੀ, ਇਹਦਾ ਵਿਰੋਧ ਵੀ ਕਰਨਾ।
ਹੂੰ ਜੀ। ਅ, ਪ੍ਰਧਾਨ ਜੀ, ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਕਹਿੰਦੇ ਜੇ ਤੁਸੀਂ ਅ, ਸਾਡਾ ਇਸ ਤਰ੍ਹਾਂ ਵਿਰੋਧ ਕਰਦੇ ਤਾਂ ਰੰਗਰੇਟੇ ਗੁਰੂ ਕੇ ਬੇਟੇ ਸਾਡੇ ਨਾਲ ਹੈਗੇ ਆ, ਇਹ ਦੇਖ ਲੈਣਗੇ, ਤੁਹਾਡਾ ਵਿਹੜਿਆਂ 'ਚ ਵੜਨਾ ਬੰਦ ਕਰ ਦੇਣਗੇ।
ਬਸ ਆਹੀ ਖੇਡ, ਆਹੀ ਖੇਡ ਖੇਡਣੀ ਚਾਹੀਦੀ ਤੇਰੀ।
ਇਹ ਸ਼ਬਦ ਵੀ ਜਿਹੜੇ ਬੋਲਦੇ ਆ ਉਹ। ਜੀ।
ਕਿਸਾਨਾਂ ਮਜ਼ਦੂਰਾਂ ਨੂੰ ਪੜ੍ਹਾਉਣ ਦੀ ਗੱਲ ਕਰਦਾ, ਇਹ ਤਾਂ ਤੇਰਾ ਮਜ਼ਦੂਰਾਂ ਨੂੰ ਮਜ਼ਦੂਰਾਂ ਨਾਲ ਭੇਟ ਕਰਾਉਣ ਦੀ ਗੱਲ ਕੀਤੀ ਹੈ ਨਾ, ਇਹ ਖੇਡ ਸਾਡੀ।
ਹੂੰ ਹੂੰ ਜੀ।
ਇਹ ਖੇਡ ਤੁਹਾਡੀ ਪੁਰਾਣੀ ਹੈ, ਇਹ ਤੁਸੀਂ ਹਰ ਵਾਰ ਚੱਲਦੇ ਹੋ। ਜਮਾਤ ਨੂੰ ਜਮਾਤ ਨਾਲ ਪੜਾਉਣਾ, ਇੱਕ ਧਰਮ ਦੇ ਲੋਕਾਂ ਨੂੰ ਆਪ ਚ ਪੜਾਉਣਾ, ਇੱਕ ਧਰਮ ਨੂੰ ਦੂਜੇ ਨਾਲ ਪੜਾਉਣਾ, ਇੱਕ ਇਲਾਕੇ ਦੇ ਲੋਕਾਂ ਨੂੰ ਦੂਜੇ ਇਲਾਕੇ ਨਾਲ ਪੜਾਉਣਾ, ਇਹ ਸਾਡੀ ਖੇਡ ਨਹੀਂ।
ਅੱਛਾ, ਕੁਝ ਜਿਹੜੀਆਂ ਕਮਿਊਨਿਸਟ ਧਿਰਾਂ ਵੀ ਤੁਹਾਡੇ ਤੇ ਇਲਜ਼ਾਮ ਲਾਉਂਦੀਆਂ, ਦੋਸ਼ ਲਾਉਂਦੀਆਂ ਕਿ ਭਾਈ ਉਗਰਾਹਾਂ ਧਿਰ ਜਿਹੜੀ ਹੈਗੀ ਲੋਕਾਂ ਨੂੰ ਕਹਿ ਦਿੰਦੀ ਹੈ ਵੋਟ ਪਾਓ ਭਾਵੇਂ ਨਾ ਪਾਓ ਤੇ ਨਾ ਹੀ ਬਾਈਕਾਟ ਦਾ ਸੱਦਾ ਦਿੰਦੀ ਹੈ, ਉਹਦੇ ਕਰਕੇ ਅਸੀਂ ਜਿੱਤਦੇ ਨਹੀਂ, ਉਗਰਾਹਾਂ ਜਿਹੜਾ ਹੈਗਾ ਉਹ ਸਾਨੂੰ ਹਰਾਉਂਦਾ ਹੈ, ਉਹ ਕਮਿਊਨਿਸਟਾਂ ਨੂੰ ਹਰਾਉਣ 'ਚ ਜਿਹੜਾ ਵੱਡਾ ਦੋਸ਼ੀ ਹੈਗਾ। ਇਹ ਕਮਿਊਨਿਸਟ ਧਿਰਾਂ ਕੁਝ ਤੁਹਾਡੇ ਤੇ ਦੋਸ਼ ਲਾਉਂਦੀਆਂ, ਇਸ ਦੋਸ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਪਹਿਲਾਂ ਕਮਿਊਨਿਸਟ ਤੇਰਾ ਇਹ ਕਹਿ ਸਕਦੀਆਂ ਨੇ ਵੀ ਕਦੇ ਅਸੀਂ ਐ ਕਿਹਾ, ਅਸੀਂ ਇਹ ਕਹਿੰਦਾ ਵੀ ਵੋਟ ਤੁਹਾਡੀ ਮਰਜ਼ੀ ਹੈ, ਪਾਉਣਾ ਨਾ ਪਾਉਣਾ।
ਜੀ।
ਜੇ ਉਹ ਸਾਡੇ ਚੋਂ ਸਾਥੀ ਕਮਿਊਨਿਸਟਾਂ ਨੂੰ ਵੋਟ ਪਾ ਦੇਣਗੇ, ਅਸੀਂ ਉਹਨਾਂ ਦਾ ਹੱਥ ਫੜ ਕੇ ਇਹ ਕਹਾਂਗੇ ਵੀ ਤੁਸੀਂ ਕਮਿਊਨਿਸਟ ਨੂੰ ਵੋਟ ਨਾ ਪਾਓ?
ਜੀ ਨਹੀਂ,
ਉਹ ਤਾਂ ਤੁਹਾਡਾ ਰਸੂਖ ਹੈ। ਉਹ ਕਹਿੰਦੇ ਵੀ ਫਿੱਟੇ ਉੱਠਿਆ ਤਾਂ ਗੋਡਿਆਂ ਤੋਂ ਨਹੀਂ ਜਾਂਦਾ, ਫਿੱਟੇ ਮੂੰਹ ਪਤਾ ਨਹੀਂ ਕਿਸੇ ਹੋਰ ਨੂੰ ਇਹੋ ਜਿਹਾ ਕੁਛ ਇੱਕ ਉਦਾਹਰਨ ਆਉਂਦੀ ਹੈ ਵੀ ਤੁਸੀਂ ਭਲੇ ਮਾਨਸ ਹੋ, ਤੁਸੀਂ ਖੁੱਲ੍ਹਾ ਛੱਡਿਆ ਹੋਇਆ ਸਾਡਾ ਇਹ ਅਖਾੜਾ, ਅਸੀਂ ਕਿਸੇ ਦੀ ਸਪੋਰਟ ਨਹੀਂ ਕਰਦੇ, ਤੁਹਾਡੀ ਵੀ ਨਹੀਂ ਕਰਦੇ।
ਫਿਰੇ ਮੂੰਹ ਗੋਡਿਆਂ ਦੇ।
ਲੋਕ ਨੇ ਜਿੱਧਰ ਮਰਜ਼ੀ ਵੋਟ ਪਾ ਦੇਣ, ਤੁਸੀਂ ਇਹਨਾਂ ਨਾਲ ਗੱਲ ਕਰਕੇ ਤੁਸੀਂ ਵੋਟਾਂ ਲਓ, ਸਾਨੂੰ ਕਾਹਦਾ ਤਕਰਾਰ ਹੈ? ਜਦੋਂ ਇਹਨਾਂ ਨੇ ਵੋਟ ਸਿੱਟਣੀ ਹੈ ਜਿਹਨੂੰ ਦੇ ਦੇਣ ਮਰਜ਼ੀ, ਅਸੀਂ ਇਹਨਾਂ ਨੂੰ ਰੋਕਣ ਕਿਉਂ ਜਾਵਾਂਗੇ?
ਅੱਛਾ ਪ੍ਰਧਾਨ ਜੀ, ਲਾਸਟ ਸਵਾਲ ਹੈ, ਲੋਕ ਸੰਗਰਾਮ ਦੀ ਤੁਸੀਂ ਗੱਲ ਕੀਤੀ, ਇਹ ਲੋਕ ਸੰਗਰਾਮ ਹੈ ਕੀ ਹੈ, ਉਹ ਜ਼ਰੂਰ ਸਾਨੂੰ ਥੋੜਾ ਵਿਆਖਿਆ ਕਰ ਦਿਓ।
ਲੋਕ ਸੰਗਰਾਮ ਲੋਕਾਂ ਦਾ ਸਮੂਹ ਦਾ ਸੰਘਰਸ਼ੀ ਇਕੱਠ ਉਹਨੂੰ ਲੋਕ ਸੰਗਰਾਮ ਕਹਿੰਦੇ।
ਜੀ।
ਜਦੋਂ ਲੋਕ ਇਕੱਠੇ ਹੋ ਕੇ ਸੰਘਰਸ਼ ਕਰਦੇ ਆ, ਉਹਨੂੰ ਲੋਕਾਂ ਦਾ ਸੰਗਰਾਮ, ਲੋਕਾਂ ਦਾ ਸੰਘਰਸ਼ ਕਿਹਾ ਜਾਂਦਾ। ਇਹੀ
ਅੱਛਾ, ਤੁਸੀਂ ਚੋਣਾਂ ਤਾਂ ਦਾ ਕਹਿੰਦੇ ਹੋ ਵੀ ਪਾਓ ਭਾਵੇਂ ਨਾ ਪਾਓ, ਇਹਨਾਂ ਪਾਰ ਨਹੀਂ ਲਾਉਣਾ, ਨਾਰਾ ਵੀ ਤੁਸੀਂ ਦਿੰਦੇ ਹੋ। ਲਾਸਟ ਸਵਾਲ ਤੁਹਾਨੂੰ ਇਹੀ ਹੈ, ਤਾਂ ਫਿਰ ਲੋਕਾਂ ਕੋਲੇ ਰਾਹ ਕਿਹੜਾ ਤੁਸੀਂ ਜਿਹੜਾ ਦੱਸਦੇ ਹੋ, ਉਹ ਰਾਹ ਕੀ ਹੈ?
ਦੇਖੋ, ਅਸੀਂ ਇਹ ਜਦੋਂ ਕੋਈ ਬਿਮਾਰੀ ਦੱਸਾਂਗੇ ਨਾਲ ਇਲਾਜ ਵੀ ਦੱਸਾਂਗੇ।
ਜੀ।
ਅਸੀਂ ਕਿਹਾ ਵੀ ਆਪਦੀ ਏਕਤਾ ਮਜ਼ਬੂਤ ਕਰੋ, ਆਪਦੇ ਏਕਾ ਤਕੜਾ ਕਰੋ, ਆਪਦੀ ਇਹ ਚੋਣਾਂ ਵੇਲੇ ਆਪਾਂ ਚ ਫੁੱਟ ਪਾਉਂਦੇ ਨੇ, ਆਪਸ ਵਿੱਚ ਲੜਾਉਂਦੇ ਨੇ, ਉਹ ਤੋਂ ਬਚੋ, ਆਪਦੀ ਤਾਕਤ ਨੂੰ ਖੁਰਨਾ ਦਿਓ। ਇਹਨੂੰ ਸਮਝੋ ਕਿ ਆਉਣ ਵਾਲਾ ਜਿਹੜਾ ਆਊਗਾ ਉਹ ਏਦੂੰ ਵੀ ਤਿੱਖਾ, ਏਦੂੰ ਵੀ ਤੇਜ਼, ਏਦੂੰ ਵੀ ਵੱਡਾ ਹਮਲਾ ਲੈ ਕੇ ਆਊਗਾ। ਉਹਦਾ ਸਾਹਮਣਾ ਕਰਨ ਵਾਸਤੇ ਆਪਦੀ ਤਾਕਤ ਮਜ਼ਬੂਤ ਕਰੋ। ਇਹ ਸੁਨੇਹਾ ਦਿੰਦੇ ਹਾਂ, ਇਹ ਸੱਦਾ।
ਬਹੁਤ ਬਹੁਤ ਸ਼ੁਕਰੀਆ ਜੀ। ਦੋਸਤੋ, ਇਹ ਸੀ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜਿਹੜੇ ਪ੍ਰਧਾਨ ਨੇ joginder singh ugrahan, ਉਹਨਾਂ ਨੇ ਸਾਡੇ ਨਾਲ ਗੱਲ ਕੀਤੀ। ਅੱਜ ਲੋਕ ਸੰਗਰਾਮ ਰੈਲੀ barnala ਦੇ ਵਿੱਚ ਇਹਨਾਂ ਨੇ ਵੱਡਾ ਇਕੱਠ ਕਰਕੇ ਕੀਤੀ ਸੀ। ਲਗਭਗ ਦਸ ਪੰਦਰਾਂ ਹਜ਼ਾਰ ਲੋਕਾਂ ਦਾ ਇਹ ਇਕੱਠ ਜਿਹੜਾ ਅੱਜ ਬਰਨਾਲੇ 'ਚ ਹੋਇਆ ਤੇ ਅੱਜ ਸੰਦੇਸ਼ ਦਿੱਤਾ ਗਿਆ ਕਿ ਵੋਟਾਂ ਨੇ ਨਹੀਂ ਲਾਹੁਣਾ ਪਾਰ, ਲੜਨਾ ਪੈਣਾ ਬੰਨ ਕਤਾਰ। ਤੇ ਅੱਜ ਲੋਕਾਂ ਦੀ ਜਥੇਬੰਦਕ ਮਜ਼ਬੂਤੀ ਨੂੰ ਜਿਹੜੀ ਉਗਰਾਹਾਂ ਫਿਰ ਤੋਂ ਉਭਾਰਨ ਦੀ ਜਿਹੜੀ ਕੋਸ਼ਿਸ਼ ਕਰ ਰਹੀ ਹੈ। ਦੇਖਦੇ ਹਾਂ ਉਗਰਾਹਾਂ ਜਥੇਬੰਦੀ ਆਪਣਾ ਕਿੱਥੋਂ ਤੱਕ ਇਹਦੇ 'ਚ ਕਾਮਯਾਬ ਹੁੰਦੀ ਹੈ।